ਥਾਣਾ ਆਨੰਦਗੜ੍ਹ ਦੀ ਪੁਲਿਸ ਪਾਰਟੀ ਨੇ ਇੱਕ ਗਸ਼ਤ ਦੌਰਾਨ ਦੋ ਨੌਜਵਾਨਾਂ ਪਾਸੋਂ 20 ਕਿਲੋ ਚੂਰਾ ਪੋਸਤ ਕੀਤਾ ਬਰਾਮਦ, ਦੋਨਾਂ ਖਿਲਾਫ ਥਾਣਾ ਆਨੰਦਗੜ੍ਹ ਵਿਖੇ ਕੀਤਾ ਮਾਮਲਾ ਦਰਜ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਬਠਿੰਡਾ ਬਾਦਲ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਪਾਰਟੀ ਨੇ ਇੱਕ ਗਸ਼ਤ ਦੌਰਾਨ ਦੋ ਨੌਜਵਾਨਾਂ ਪਾਸੋਂ 20 ਕਿਲੋ ਚੂਰਾ ਪੋਸਤ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਮੁਖਤਿਆਰ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਿੰਡ ਬੰਬੀਹਾ ਤੋਂ ਪਿੰਡ ਦਾਨੇ ਕੇ ਚੱਕ ਨੂੰ ਜਾਂਦੀ ਨਹਿਰ ਪਟੜੀ ਤੇ ਗਸ਼ਤ ਕੀਤੀ ਜਾ ਰਹੀ ਸੀ ਤਾਂ ਦੋ ਨੌਜਵਾਨ ਬੈਠੇ ਦਿਖਾਈ ਦਿੱਤੇ, ਜਿਨ੍ਹਾਂ ਕੋਲ ਇੱਕ ਗੱਟਾ ਸੀ। ਜਦ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਉਹਨਾਂ ਨੂੰ ਕਾਬੂ ਕਰਕੇ ਗੱਟੇ ਦੀ ਤਲਾਸ਼ੀ ਲਈ ਤਾਂ ਉਹਨਾਂ ਕੋਲੋਂ ਗੱਟੇ ਵਿੱਚੋਂ 20 ਕਿਲੋ ਚੂਰਾ ਪੋਸਤ ਬਰਾਮਦ ਕੀਤਾ ਗਿਆ। ਉਹਨਾਂ ਦੱਸਿਆ ਹੈ ਕਿ ਕਾਬੂ ਕੀਤੇ ਗਏ ਇਹਨਾਂ ਨੌਜਵਾਨਾਂ ਦੀ ਪਹਿਚਾਣ ਮਨਪ੍ਰੀਤ ਸਿੰਘ ਬਹਾਦਰਗੜ੍ਹ ਜੰਡੀਆਂ ਅਤੇ ਬਾਦਲ ਸਿੰਘ ਦਾਨੇਕਾ ਚੱਕ ਦੇ ਤੌਰ ਤੇ ਹੋਈ ਹੈ, ਜਿਨ੍ਹਾਂ ਦੇ ਖਿਲਾਫ ਥਾਣਾ ਆਨੰਦਗੜ੍ਹ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੀ ਤਫਤੀਸ਼ ਜਾਰੀ ਹੈ।
ਮੈਂ ਸਬ ਇੰਸਪੈਕਟਰ ਮੁਖਤਿਆਰ ਸਿੰਘ, ਥਾਣਾ ਆਨੰਦਗੜ੍ਹ, ਜੋ ਕਿ ਨਸ਼ੇ ਦੇ ਵਿਰੁੱਧ ਮੁਹਿੰਮ ਚੱਲੀ ਹੋਈ ਹੈ, ਦੇ ਚੱਲਦਿਆਂ ਸ਼੍ਰੀਮਾਨ ਦੀਪਕ ਪਾਰਕ IPS, SSP Bathinda ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਇਆਂ ਪੁਲਿਸ ਪਾਰਟੀ ਹੈਡਡ ਬਾਏ ਮੀ ਪਿੰਡ ਬੰਬੀਹਾ ਤੋਂ ਦਾਨੇ ਕੇ ਚੱਕ ਨੂੰ ਜਾਂਦਾ ਹੋਇਆ ਨਹਿਰ ਸਰਹੰਦ ਬਠਿੰਡਾ ਦੀ ਸੱਜੀ ਪਟੜੀ ਸਿਬਦੇ ਵਾਲੇ ਪਾਸੇ ਨੂੰ ਸੜਕ ਤੋਂ ਕਰੀਬ 100 ਮੀਟਰ ਅੱਗੇ ਜਾਂਦਾ ਦੋ ਸ਼ੱਕੀ ਵਿਅਕਤੀ ਮਿਲੇ, ਜੋ ਪੁਲਿਸ ਪਾਰਟੀ ਨੂੰ ਵੇਖ ਕੇ ਆਪਣੇ ਖੱਬੇ ਹੱਥ ਗੱਟਾ ਪਲਾਸਟਿਕ ਨੂੰ ਸੁੱਟ ਕੇ ਭੱਜ ਗਏ, ਜਿਨ੍ਹਾਂ ਨੂੰ ਕਾਬੂ ਕਰਕੇ ਗੱਟੇ ਦੇ ਨੇੜੇ ਲਿਆਂਦਾ। ਗੱਟੇ ਦਾ ਮੂੰਹ ਖੁੱਲ੍ਹਾ ਸੀ, ਡੋਡੇ ਪੋਸਤ ਬਰਾਮਦ ਹੋਏ।
ਕਿੰਨੇ ਹੋਇਆ ਜੀ?
ਜਿਨ੍ਹਾਂ ਦਾ ਵੇਟ ਕਰਨ ਤੇ ਗੱਟੇ ਸਮੇਤ 20 ਕਿਲੋ ਵਜਨ ਹੋਇਆ।
ਪਹਿਲਾਂ ਵੀ ਕੋਈ ਕੇਸ ਦਰਜ ਇਹਨਾਂ ਤੇ?
ਇਹਨਾਂ ਤੇ ਪਹਿਲਾਂ ਵੀ ਕੇਸ ਦਰਜ ਨੇ ਮਨਪ੍ਰੀਤ ਸਿੰਘ ਤੇ ਬਾਦਲ ਸਿੰਘ ਸੀ। ਮਨਪ੍ਰੀਤ ਸਿੰਘ ਜਿਹੜਾ ਹੈਗਾ ਉਹ ਪਿੰਡ ਦਾਨੇ ਕੇ ਚੱਕ ਦੇ ਰਹਿਣ ਵਾਲਾ ਤੇ ਮਨਪ੍ਰੀਤ ਸਿੰਘ ਜਿਹੜਾ ਹੈਗਾ ਉਹ ਹੈਗਾ ਬਹਾਦਰਗੜ੍ਹ ਜੰਡੀਆਂ ਦਾ।
ਅਗਲੀ ਕਾਰਵਾਈ ਕੀ ਹੈ?
ਇਹ ਜਾਂਚ ਕਰਕੇ ਅੱਗੇ ਪਤਾ ਕਰ ਰਹੇ ਹਾਂ ਕਿ ਇਹਨਾਂ ਨੇ ਲਿਆਂਦਾ ਕਿੱਥੋਂ, ਮਾਲ ਲਿਆਂਦਾ ਕਿੱਥੇ, ਅੱਗੇ ਦੇਣਾ ਮਾਲ।